ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿਹੜੇ ਸਾਡੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਆਮ ਆਦਮੀ ਪਾਰਟੀ ਦੇ ਜਿੰਨੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਆਏ ਆ, ਚੇਅਰਮੈਨ ਸਾਹਿਬਾਨ, ਬਲਾਕ ਦੇ ਪ੍ਰਧਾਨ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਜਿੰਨੀ ਸਾਡੀ ਅ, ਆਮ ਆਦਮੀ ਪਾਰਟੀ ਦਾ ਪਰਿਵਾਰ ਆ ਵਿਧਾਨ ਸਭਾ ਹਲਕਾ ਕਾਦੀਆਂ ਦਾ, ਉਹ ਸਾਰੇ ਆਏ ਆ। ਸਾਰਿਆਂ ਦਾ ਮੈਂ ਆਉਣ ਤੇ ਪਹਿਲਾਂ ਧੰਨਵਾਦ ਕਰਦਾ ਕਿ ਬੜੇ ਛੋਟੇ ਜਿਹੇ ਨੋਟਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਸਾਡੇ ਸਾਰੇ ਵਰਕਰ ਪਹੁੰਚੇ ਆ। ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ ਸਭ ਤੋਂ ਪਹਿਲਾਂ, ਔਰ ਨਾਲ ਹੀ ਸਾਰਿਆਂ ਨੂੰ ਅੱਜ ਨਵੇਂ ਵਰੇ ਦੀ ਜਿਹੜੀ ਆ ਵੀਹ ਸੌ ਪੱਚੀ ਦੀ ਵਧਾਈ ਦਿੰਦਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਇਸੇ ਤਰ੍ਹਾਂ ਗੁਰੂ ਮਹਾਰਾਜ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਸਾਰੇ ਹੀ ਜਿਸ ਤਰ੍ਹਾਂ ਗੁਰੂ ਮਹਾਰਾਜ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਸਾਡੇ ਸਰਪੰਚ, ਤਕਰੀਬਨ ਪਚਾਸੀ ਤੋਂ ਨੱਬੇ ਪਰਸੈਂਟ ਸਰਪੰਚ ਜਿਹੜੇ ਉਹ ਸਾਡੇ ਪੰਚਾਇਤਾਂ ਵਿਧਾਨ ਸਭਾ ਹਲਕਾ ਕਾਦੀਆਂ 'ਚ ਬਣੀਆਂ ਨੇ, ਉਹਦੇ ਲਈ ਵੀ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਔਰ ਆਪਣੇ ਵਰਕਰਾਂ ਨੂੰ ਜਿਹੜਾ ਵਾ ਉਹ ਇਹ ਬੇਨਤੀ ਵੀ ਕਰਦਾ ਕਿ ਵਧੀਆ ਢੰਗ ਦੇ ਨਾਲ ਬਿਨਾਂ ਕਿਸੇ ਪੱਖਪਾਤ ਦੇ ਜਿਹੜਾ ਵਾ ਵਧੀਆ ਇੱਕ ਵਿਜ਼ਨ ਨੂੰ ਲੈ ਕੇ ਜਿਹੜਾ ਵਾ ਆਪਾਂ ਪਿੰਡਾਂ ਦਾ ਵਿਕਾਸ ਜਿਹੜਾ ਵਾ ਚੌਪੱਖੀ ਕਰਨਾ ਵਾ ਔਰ ਕਾਦੀਆਂ ਹਲਕੇ ਨੂੰ ਅਸੀਂ ਮਾਡਲ ਜਿਹੜਾ ਹਲਕਾ ਵਾ ਕਿ ਸਾਰੇ ਪੰਜਾਬ ਤੋਂ ਲੋਕ ਜਿਹੜੇ ਆ ਉਹ ਆ ਕੇ ਕਾਦੀਆਂ ਹਲਕੇ ਦਾ ਵਿਕਾਸ ਸ਼ਹਿਰਾਂ ਦਾ ਔਰ ਪਿੰਡਾਂ ਦਾ ਆ ਕੇ ਵੇਖਣ। ਇਹ ਮੇਰੀ ਦਿਲੀ ਚਾਹ ਵਾ ਕਿ ਵਧੀਆ ਢੰਗ ਦੇ ਨਾਲ ਇੱਕ ਟੀਮ ਬਣ ਕੇ, ਇੱਕ ਪਰਿਵਾਰ ਬਣ ਕੇ ਜਿਹੜਾ ਵਾ ਕਾਦੀਆਂ ਨੂੰ ਹਲਕੇ ਨੂੰ ਜਿਹੜਾ ਵਾ ਉਹ ਅੱਗੇ ਵਧਾਇਆ ਜਾਵੇ। ਸੋ ਸਾਰੇ ਹੀ ਜਿੰਨੇ ਅੱਜ ਇੱਥੇ ਆਏ ਆ, ਜਿੱਥੇ ਉਹਨਾਂ ਦਾ ਮੈਂ ਧੰਨਵਾਦ ਕਰਦਾ, ਉੱਥੇ ਮੈਂ ਨਵੇਂ ਸਾਲ ਤੇ ਵੀ ਵਧਾਈਆਂ ਦਿੰਦਾ ਔਰ ਮੇਰਾ ਜਨਮ ਦਿਨ ਵੀ ਨਵੇਂ ਸਾਲ ਤੇ ਹੁੰਦਾ, ਉਹਦੇ ਲਈ ਵੀ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਵਾਂ ਔਰ ਕੇਕ ਵੀ ਸਾਰਿਆਂ ਦੇ ਨਾਲ ਕੱਟਿਆ ਵਾ, ਕਿਉਂਕਿ ਪਾਰਟੀ ਵੀ ਪਰਿਵਾਰ ਹੁੰਦੀ ਆ ਔਰ ਪਰਿਵਾਰ ਦੇ ਨਾਲ ਹੀ ਜਿਹੜਾ ਵਾ ਖੁਸ਼ੀਆਂ ਜਿਹੜੀਆਂ ਮਨਾਉਣ ਦਾ ਜਿਹੜਾ ਵਾ ਉਹ ਮਜ਼ਾ ਆਉਂਦਾ। ਔਰ ਸਿਆਣੇ ਕਹਿੰਦੇ ਵੀ ਆ ਕਿ ਜਿਹੜੀ ਖੁਸ਼ੀ ਆ, ਜਿੰਨਾ ਵੱਧ ਖੁਸ਼ੀ ਵੰਡੋਗੇ ਉਨੀ ਖੁਸ਼ੀ ਵੱਧਦੀ ਜਾਊਗੀ। ਸੋ ਇਹਨਾਂ ਦੇ ਆਉਣ ਦੇ ਨਾਲ ਸਾਡੀਆਂ ਖੁਸ਼ੀਆਂ ਨੂੰ ਚਾਰ ਚੰਨ ਲੱਗੇ ਨੇ। ਮੈਂ ਸਾਰੀ ਸੰਗਤ ਦਾ, ਸਾਰੀ ਪਾਰਟੀ ਦੇ ਅਹੁਦੇਦਾਰਾਂ ਦਾ, ਪੰਚ ਸਰਪੰਚਾਂ ਦਾ ਧੰਨਵਾਦ ਕਰਦਾ ਔਰ ਸਾਡੇ ਜਿਹੜੇ ਪ੍ਰੈਸ ਵਾਲੇ ਵੀਰ ਆਏ ਨੇ, ਅ, ਇੰਦਰਜੀਤ ਜੀ ਔਰ ਸਾਰੀ ਪ੍ਰੈਸ ਦੀ ਟੀਮ ਜਿਹੜੀ ਆ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ, ਜਿਹੜੇ ਸਾਡੇ ਸਾਰੇ ਫੰਕਸ਼ਨ ਨੂੰ ਜਿਹੜਾ ਵਾ ਬੜਾ ਵਧੀਆ ਢੰਗ ਨਾਲ ਜਿਹੜਾ ਕਵਰ ਕਰਕੇ ਔਰ ਸਾਰੀ ਦੁਨੀਆ ਤੱਕ ਪਹੁੰਚਾਉਂਦੇ ਆ। ਤੁਹਾਡਾ ਵੀ ਉਚੇਚੇ ਤੌਰ ਤੇ ਬਹੁਤ ਧੰਨਵਾਦ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਆ ਕਿ ਇਸੇ ਤਰ੍ਹਾਂ ਜਿਹੜੀ ਜਿਹੜੀ ਸੇਵਾ ਸਾਡੀ ਉਹ ਅਕਾਲ ਪੁਰਖ ਵੱਲੋਂ ਲੱਗੀ ਆ, ਉਹ ਅਸੀਂ ਤਨਦੇਹੀ ਨਾਲ ਨਿਭਾਈ ਜਾਈਏ ਔਰ ਸਾਨੂੰ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜੇ ਗੱਲ ਕਰੀਏ ਸੰਨ ਜਿਹੜਾ ਚੌਵੀ ਆ, ਜ਼ਿਆਦਾਤਰ ਉਹ ਚੋਣਾਂ 'ਚ ਹੀ ਲੰਘ ਗਿਆ ਵਾ ਤੇ ਆ ਜਿਹੜਾ ਹੁਣ ਪੱਚੀ ਚੜਿਆ ਵਾ, ਇਹ ਵਿਕਾਸ ਦੇ ਪੱਖੋਂ ਵਰ੍ਹਾ ਮਨਾਇਆ ਜਾਊਗਾ? ਕੀ ਪਲਾਨਿੰਗ ਕੀਤੀ ਆ ਪੰਜਾਬ ਵਾਸਤੇ?
ਮੈਂ ਸਪੀਚ ਵਿੱਚ ਵੀ ਇਹ ਮੈਂਸ਼ਨ ਕੀਤਾ ਕਿ ਜਿੱਦਾਂ ਕਿ ਮੈਂ ਪਲੈਨਿੰਗ ਬੋਰਡ ਗੁਰਦਾਸਪੁਰ ਦਾ ਚੇਅਰਮੈਨ ਆ, ਅਸੀਂ ਪਿੰਡਾਂ ਦਾ ਜਿਹੜਾ ਵਾ ਮਾਸਟਰ ਪਲਾਨ ਤਿਆਰ ਕਰਨਾ ਵਾ। ਪਿੰਡਾਂ ਦੇ ਵਿੱਚ ਅਸੀਂ ਖੇਡ ਸਟੇਡੀਅਮ, ਖੇਡ ਗਰਾਊਂਡਾਂ, ਪਾਰਕਾਂ, ਪਾਣੀ ਦਾ ਜਿਹੜਾ ਵਾ ਉਹ ਨਿਕਾਸ ਦਾ ਪ੍ਰਬੰਧ, ਸੋਲਿਡ ਵੇਸਟ ਮੈਨੇਜਮੈਂਟ ਜਿਹੜੀ ਆ ਵੇਸਟ ਦੀ, ਉਹ ਕੂੜੇ ਦਾ ਜਿਹੜਾ ਸਾਫ ਸਫਾਈ ਆ, ਉਹ ਕੂੜੇ ਦੀ ਮੈਨੇਜਮੈਂਟ ਦਾ ਪ੍ਰਬੰਧ, ਇਹ ਸਾਰਾ ਕਰਨਾ ਔਰ ਪਿੰਡਾਂ ਨੂੰ ਹਰੇ ਭਰੇ ਬਣਾਉਣਾ ਵਾ, ਵੱਧ ਰੁੱਖ ਲਗਾਉਣੇ ਆ ਔਰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅਮਨ ਸ਼ਾਂਤੀ ਦੇ ਨਾਲ ਅਸੀਂ ਪਿੰਡਾਂ ਦਾ ਜਿਹੜਾ ਮਾਹੌਲ ਬਣਾਉਣਾ ਔਰ ਪਿੰਡਾਂ ਦਾ ਜਿਹੜਾ ਵਾ ਨਿਰਪੱਖ ਵਿਕਾਸ ਜਿਹੜਾ ਵਾ ਉਹ ਕਰਨਾ।
ਆਮ ਆਦਮੀ ਪਾਰਟੀ ਕਲੀਨਿਕ ਖੋਲ੍ਹੇ ਆ, ਕਾਫੀ ਲੋਕਾਂ ਨੇ ਸਿਹਤ ਸੇਵਾਵਾਂ ਦਾ ਫਾਇਦਾ ਲਿਆ ਜੀ। ਉਹਦੇ ਸੰਬੰਧ 'ਚ ਕੋਈ ਹੋਰ ਵੀ ਕਲੀਨਿਕ ਖੋਲ੍ਹੇ ਜਾ ਰਹੇ ਆ ਅਗਾਂਹ ਭਵਿੱਖ 'ਚ?
ਅਸੀਂ ਪ੍ਰਪੋਜ਼ਲ ਜਿਹੜੀ ਆ ਹੋਰ ਵੀ ਭੇਜੀ ਆ, ਕਿਉਂਕਿ ਹਲਕਾ ਬੜਾ ਵੱਡਾ ਵਾ। ਅਸੀਂ ਮਿਨਿਸਟਰ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਕਿ ਜਦੋਂ ਵੀ ਕੋਈ ਨਵੀਂ ਸਕੀਮ ਆਊਗੀ, ਕਿਉਂਕਿ ਹਰ ਛੇ ਮਹੀਨੇ ਬਾਅਦ ਨਵੇਂ ਕਲੀਨਿਕ ਜਿਹੜੇ ਉਹ ਖੁੱਲ੍ਹਦੇ ਆ, ਸੋ ਅਗਲੀ ਸਕੀਮ ਦੇ ਵਿੱਚ ਵੀ ਪੰਜ ਸੱਤ ਕਲੀਨਿਕ ਜਿਹੜੇ ਆ ਉਹ ਹੋਰ ਸਾਡੇ ਹਲਕੇ 'ਚ ਖੋਲ੍ਹੇ ਜਾਣ, ਤਾਂ ਕਿ ਲੋਕਾਂ ਨੂੰ ਜਿਹੜੀ ਆ ਇਹਦੀ ਬੜੀ ਵੱਡੀ ਸਹੂਲਤ ਆ, ਜਿੱਥੇ ਫ੍ਰੀ ਦਵਾਈਆਂ ਮਿਲਦੀਆਂ, ਮੈਡੀਕਲ ਟੈਸਟ ਹੁੰਦੇ ਆ, ਲੋਕਾਂ ਦੇ ਜਿਹੜੇ ਹਜ਼ਾਰਾਂ ਰੁਪਈਏ ਜਿਹੜੇ ਜੇਬਾਂ 'ਚੋਂ ਖਰਚ ਹੋਣੇ ਸੀ ਉਹ ਬਚ ਜਾਂਦੇ ਆ। ਸੋ ਇਹ ਬੜੀ ਵੱਡੀ ਸਹੂਲਤ ਆ ਜਿਹੜੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ ਔਰ ਵਧੀਆ ਢੰਗ ਨਾਲ ਅਗਾਂਹ ਹੋਰ ਇਹਨੂੰ ਪਿੰਡਾਂ ਤੱਕ ਅਸੀਂ ਲੈ ਕੇ ਜਾਵਾਂਗੇ।
ਜਿਹੜਾ ਸਾਲ ਚੜ੍ਹਿਆ ਵਾ, ਲਾਸਟ ਕੁਐਸਚਨ ਹੈਗਾ, ਇਹ ਵਿਕਾਸ ਦਾ ਸਾਲ ਮੰਨ- ਮੰਨਿਆ ਜਾਊਗਾ ਜੀ?
ਹਾਂ, ਇਹਦੇ ਵਿੱਚ ਅਸੀਂ ਸਾਰੇ ਪਿੰਡਾਂ ਦਾ ਜਿਹੜਾ ਮਾਸਟਰ ਪਲਾਨ ਬਣਾ ਕੇ ਔਰ ਵਿਕਾਸ ਵੱਲ ਨੂੰ ਜਿਹੜਾ ਰੁਖ ਕਰਾਂਗੇ, ਕਿਉਂਕਿ ਹੁਣ ਇਲੈਕਸ਼ਨਾਂ ਮੁੱਕ ਗਈਆਂ ਵਾ ਲਗਭਗ, ਔਰ ਇਹ ਜਿਹੜੇ ਦੋ ਸਾਲ ਦੇ ਕੰਮਾਂ ਦੇ ਆ, ਵਿਕਾਸ ਦੇ ਆ, ਵਧੀਆ ਢੰਗ ਦੇ ਨਾਲ ਇਹਨੂੰ ਅਸੀਂ ਇਸ ਵਰੇ ਨੂੰ ਵਿਕਾਸ ਦੇ ਵਰੇ ਵਜੋਂ ਜਿਹੜਾ ਵਾ ਉਹ ਅੱਗੇ ਲੈ ਕੇ ਜਾਵਾਂਗੇ। ਵਧੀਆ ਢੰਗ ਦੇ ਨਾਲ ਜਿਹੜਾ ਵਾ ਕਾਦੀਆਂ ਹਲਕਾ ਜਿਹੜਾ ਵਾ ਵਿਕਾਸ ਦੇ ਵਿੱਚ ਮੋਹਰੀ ਲੈ ਕੇ ਜਾਵਾਂਗੇ।
ਧੰਨਵਾਦ।
ਧੰਨਵਾਦ।